ਮਾਂਸਾ ਜ਼ਿਲ੍ਹੇ ਦੇ ਹੋਡਲਾ ਕਲਾ ਦਾ ਇੱਕ ਹੈਰਾਨ ਕਰਨ ਵਾਲਾ ਮਾਮਲਾ ਆਇਆ ਸਾਹਮਣੇ ਜਿੱਥੇ ਇੱਕ ਬੱਚੇ ਨੇ ਪੁਨਰ ਜਨਮ ਲੈਣ ਦਾ ਦਾਵਾ ਕੀਤਾ ਪ੍ਰਤੀਕ ਨਾਂ ਦੇ 9 ਸਾਲ ਦੇ ਲੜਕੇ ਦਾ ਕਹਿਣਾ ਹੈ ਕਿ ਉਸ ਦੀ ਮੌਤ 1997 ਵਿੱਚ ਹੋਈ ਤੇ ਉਸ ਦਾ ਪੁਨਰ ਜਨਮ ਹੋਇਆ ਉਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਸ ਨੇ 5 ਸਾਲ ਦੀ ਉਮਰ 'ਚ ਸੂਰਤ ਤੇ ਕਬਜ਼ਾ ਕੀਤਾ ਤਾਂ ਉਸ ਨੂੰ ਆਪਣਾ ਪਿਛਲਾ ਜਨਮ ਯਾਦ ਆ ਗਿਆ ਉਸ ਨੇ ਛੋਟੀ ਉਮਰ 'ਚ ਹੀ ਟਰੈਕਟਰ ਚਲਾਉਣਾ ਸ਼ੁਰੂ ਕਰ ਦਿੱਤਾ ਕਿਉਂਕਿ ਪਿਛਲੇ ਜਨਮ 'ਚ ਟੂੜੀ ਬਣਾਉਣ ਦਾ ਕੰਮ ਕਰਦਾ ਸੀ ਉਸ ਦੇ ਭਰਾ ਨੂੰ ਆਤਮਾ ਦਾ ਸੁਪਨਾ ਆਇਆ ਜਿਸ ਵਿੱਚ ਉਹ ਉਸ ਨੂੰ ਉਸ ਦੇ ਪੁਨਰ ਜਨਮ ਦੀ ਤਾਰੀਖ ਤੇ ਪਿੰਡ ਦੱਸਦੀ ਹੈ ਕਿਵੇਂ ਪਿੰਡ ਚ ਪੁਨਰ ਜਨਮ ਹੋਇਆ ਜਿਸ ਤੋਂ ਬਾਅਦ ਆਤਮਾ ਦੁਆਰਾ ਦੱਸੀ ਗਈ ਤਾਰੀਖ ਅਨੁਸਾਰ ਡੜਕੇ ਤੇ ਉਸ ਦੇ ਪਰਿਵਾਰ ਦੇ ਹੋਰ ਮੈਂਬਰਾਂ ਦੱਸਿਆ ਕਿ ਉਸ ਨੂੰ ਨਵਾਂ ਜਨਮ ਮਿਲਿਆ ਹੌਲੀ ਹੌਲੀ ਸਭ ਕੁਝ ਦੱਸਣ ਤੋਂ ਬਾਅਦ ਕਿਹਾ ਕਿ ਇਹ ਸਾਡੇ ਪਿਤਾ ਜੀ ਦੀ ਆਤਮਾ ਹੈ ਜਿਸ ਦਾ ਜਨਮ ਸੰਗਰੂਰ ਜ਼ਿਲ੍ਹੇ ਪਿੰਡ ਸ਼ਾਬਲਾਚ ਹੋਇਆ ਪ੍ਰਤੀਕ ਦੇ ਮਾਤਾ ਪਿਤਾ ਵੀ ਉਹਨਾਂ ਦੀ ਕਹਾਣੀ ਤੇ ਵਿਸ਼ਵਾਸ ਕਰ ਰਹੇ ਸਨ ਪ੍ਰਤੀਕ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦਾ ਪਰ ਪਰਿਵਾਰ ਦੀ ਆਰਥਿਕ ਸਥਿਤੀ ਕਮਜ਼ੋਰ ਹੋਣ ਕਰ ਪ੍ਰਤੀਕ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਉਸ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਉਸ ਦੀ ਮਦਦ ਕਰਨ। ਪ੍ਰਤੀਕਿੰਦਰੀ ਪ੍ਰਤੀਕ ਪਿਛਲੇ ਜਨਮ ਵਿੱਚ ਤੁਹਾਡਾ ਕੀ ਨਾਮ ਸੀ? ਆਜਮਾਈ। ਮੌਤ ਕਿਵੇਂ ਹੋਈ ਤੁਹਾਡੀ? ਐਕਸੀਡੈਂਟ ਨੇ। ਕਿਵੇਂ ਕੀ ਗੱਲ ਬਾਤ ਤੁਸੀਂ ਦੱਸੋਗੇ ਵਿਸਥਾਰ ਨਾਲ? ਮੋਟਰਸਾਈਕਲ ਵਿੱਚ ਗੱਡੀ ਵਿੱਜੇ। ਅੱਛਾ ਤੁਸੀਂ ਕਿੱਥੇ ਜਾ ਰਹੇ ਸੀ? ਮੈਂ ਸ਼ਾਹਿਲੇ ਜਾ ਰਹੇ ਸੀ। ਕੀ ਕੋਈ ਜ਼ਰੂਰੀ ਕੰਮ ਜਾ ਰਹੇ ਸੀ? ਹਾਂਜੀ। ਕੀ ਕੰਮ ਕਰਦੇ ਸੀ? ਆ ਰਹੇ ਸੀ ਸ਼ਾਹਿਲੇ। ਸ਼ਾਹਿਲੇ ਤੋਂ ਸੁਨਾਮਤ ਹੋ ਰਹੇ ਸੀ ਸ਼ਾਹਿਲੇ ਜਾ ਰਹੇ ਸੀ। ਹੂੰ। ਪਿਛਲੇ ਜਨਮ ਚ ਤੁਸੀਂ ਕੀ ਕੰਮ ਕਰਦੇ ਸੀ ਧੂੜੀ ਦਾ ਹੀ ਠੀਕ ਹੈ ਜਦੋਂ ਤੁਹਾਡੇ ਫੀਟ ਬੱਚੀ ਕੱਟੀ ਬੱਚੀ ਤੁਹਾਡੇ ਤੇ ਕਿਸੇ ਨੇ ਤੁਹਾਨੂੰ ਚੱਕਿਆ ਨਹੀਂ ਮਦਦ ਹਾਂਜੀ ਠੀਕ ਹੈ ਸੋ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪਿਉ ਮਰ ਚਲ ਗਿਆ ਤੁਹਾਨੂੰ ਸੁਰਤ ਕਦੋਂ ਆਈ ਉਹ ਮੈਗਜੀ 5-6 ਸਾਲ ਦੇ ਠੀਕ ਹੈ ਅਸੀਂ ਦੇਖਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਹੋ ਸਾਰਾ ਕੁਝ ਤੇ ਪਿਛਲੇ ਜਨਮ ਚ ਵੀ ਤੁਸੀਂ ਟਰੈਕਟਰ ਚਲਾਉਂਦੇ ਸੀ ਹਾਂਜੀ ਤੁਹਾਨੂੰ ਸਾਰਾ ਕੁਝ ਯਾਦ ਹਾਂਜੀ ਕਿੰਨੇ ਬੇਟੇ ਨੇ ਤੁਹਾਡੇ ਪਿਛਲੇ ਜਨਮ ਚ ਤੋ ਦੋਈ ਗਲਤ ਬਾਤ ਹੁੰਦੀ ਹੈ ਉਹਨਾਂ ਨਾਲ ਹਾਂਜੀ ਠੀਕ ਹੈ ਉਹ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਨੇ ਉਹ ਮੈਨੂੰ ਡੈਡੀ ਠੀਕ ਹੈ ਸੋ ਜਦੋਂ ਤੁਹਾਡੀ ਮੌਤ ਹੋਈ ਸੀ ਪਿਛਲੇ ਜਨਮ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਸੀ ਤੁਹਾਡਾ ਨਾਂ ਮ੍ਰਿਤਕ ਸ਼ੀਰ ਨੀਚੇ ਕੀ ਰਹਿੰਦੇ ਸਾਰੇ ਹਾਂਜੀ ਹਾਂਜੀ ਅਹਿਸਾਸ ਹੋ ਰਿਹਾ ਸੀ ਕੁਝ ਨਹੀਂ ਨਹੀਂ ਠੀਕ ਹੈ ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡਾ ਕੀ ਡ੍ਰੀਮ ਕੀ ਹੈ ਤੁਹਾਡਾ ਮੇਰਾ ਹੀ ਬਾਹਰੇ ਜਾਂਦੇ ਅੱਛਾ ਬਾਹਰੇ ਜਾਣਾ ਚਾਹੁੰਦਾ ਪਿਛਲੇ ਜਨਮ 'ਚ ਵੀ ਜਾਣਾ ਚਾਹੁੰਦੀ ਸੀ ਨੰਨੇ ਇਹ ਸਾਨੂੰ ਜੀ ਹਾਂ ਜੀ ਠੀਕ ਹੈ ਅ ਹਾਂ ਜੀ ਬਿਲਕੁਲ ਤੁਹਾਡਾ ਨਾਮ ਜੀ ਅੰਗਰੇਜ਼ ਸਿੰਘ ਜੀ ਕਿਹੜਾ ਪਿੰਡ ਹੈ ਜੀ ਇਹ ਹੋੜ ਦਾ ਜੀ ਠੀਕ ਹੈ ਬਜੀ ਤੁਹਾਡਾ ਜਿਹੜਾ ਬੇਟਾ 9 ਸਾਲ ਦਾ ਬੇਟਾ ਦਾਵਾ ਕਰ ਰਿਹਾ ਕਿ ਉਸ ਦਾ ਪੁਨਰ ਜਨਮ ਹੋਇਆ ਹੈ ਤੇ ਤੁਹਾਨੂੰ ਇਸ 'ਤੇ ਵਿਸ਼ਵਾਸ ਹੈਗਾ ਕਦੋਂ ਇਹਨੇ ਦੱਸਿਆ ਦੀ ਤੁਹਾਨੂੰ ਵੀ ਪੁਨਰ ਜਨਮ ਹੋਇਆ ਹੈ ਇਹਦਾ ਜੀ ਸਾਨੂੰ ਜਿਵੇਂ ਛੋਟੀ ਹੀਰੋ ਆ ਜੀ ਸਾਡੇ ਲਾਗੇ ਪਿੰਡ ਉੱਥੋਂ ਦਾ ਜੀ ਬੰਦਾ ਸਾਡੇ ਪਿੰਡ ਸਿਹਰੀ ਰਲੇ ਹਰਦੀ ਗਿਆ ਵਿਚਾਰ ਮਾਈ ਬੀਆ ਦਾ ਮੁੰਡਾ ਚਲੋ ਜੀ ਉਹਨੇ ਇਹਦੇ ਸੁਪਨੇ ਚ ਆ ਦੇ ਪਿੰਡਾਂ ਨੂੰ ਦਿਖਾਈ ਦੇਣ ਲੱਗਾ ਭੈਣ ਭਾਈਆਂ ਨੂੰ ਲਾ ਲੋ ਜੀ ਘਰ ਦੇ ਪਰਿਵਾਰ ਨੂੰ ਹੀ ਉਹ ਉਹਨੂੰ ਸੁਪਨੇ ਚ ਕਹਿੰਦਾ ਮੈਂ ਖੀਵੀ ਮੀਹਾ ਸਿੰਘਾ ਜਨਮ ਲਊਗਾ ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ ਚਲੋ ਜੀ ਉਹ ਬੰਦਿਆਂ ਨੇ ਜਦੋਂ ਉਹ ਹੀਰੋ ਨਾਲ ਇਹਨਾਂ ਕਨੈਕਟ ਕਰਿਆ ਜੀ ਵੀ ਐਂ ਕਰਕੇ ਖੀਵੀ ਮੀਹਾ ਸਿੰਘਾ ਜਨਮ ਲਊਗਾ ਆਤਮਾ ਇਹ ਚਲੋ ਇਹ ਬੰਦੇ ਨੇ ਗੌਰ ਰੱਖੀ ਜਦੋਂ ਗੌਰ ਰੱਖੀ ਜੀ ਉਹ ਬੰਦੇ ਇਹਨੇ ਜਨਮ ਲੈ ਕੇ ਸਾਡੇ ਘਰੇ ਤੀਜੇ ਕਿ ਦਿਨ ਆ ਗਿਆ ਉਹ ਬੰਦਾ ਕਹਾਂ ਐ ਕਰਕੇ ਜੀ ਆ ਗੱਲ ਆ ਸਾਨੂੰ ਕਹਿੰਦਾ ਜੀ ਅਸੀਂ ਅੱਖਾਂ ਵੀ ਨਾ ਯਾਰ ਅਸੀਂ ਇਹ ਗੱਲਾਂ ਚਾਉਂਦੇ ਹੈਗੇ ਚਲੋ ਜੀ ਉਹ ਵਿਚਾਲਾ ਮੁੜ ਗਿਆ ਉਹ ਥੋੜੇ ਮਹੀਨੇ 20 ਦਿਨਾਂ ਤੱਕ ਫੇਰ ਆ ਗਿਆ ਜੀ ਕਹਾਂ ਐ ਕਰਕੇ ਵੀ ਉਹਨਾਂ ਨੇ ਮੈਨੂੰ ਫੇਰ ਫੋਨ ਆਇਆ ਉਹਨਾਂ ਦਾ ਵੀ ਤੁਸੀਂ ਮਿਲਾ ਦੋ ਯਾਰ ਕਿੱਡੀ ਕੀ ਹੈ ਲੋਕੜੇ ਨਾਲ ਜਾਣ ਲੱਗ ਰਹੇ ਨੇ ਚਲੋ ਜੀ ਮੀ ਬੀਬੀ ਕਹਿੰਦੀ ਚਲੋ ਕੋਈ ਨਾ ਭਾਈ ਸੱਦਲਾ ਮਿਲਾ ਦੋ ਚਲੋ ਜੀ ਮਿਲਾਏ ਹੋਏ ਉਹ ਆ ਗਏ ਜੀ ਚਾਰ ਜਨੇ ਮੋਟਰਸਾਈਕਲਾਂ ਤੇ ਆ ਗਏ ਦੋ ਮੋਟਰਸਾਈਕਲਾਂ ਸੀ ਚਲੋ ਜੀ ਬਰਫੀ ਦਾ ਇਹਦੇ ਵਾਸਤੇ ਜੀ ਇਹਨੂੰ ਸਪੈਸੇ ਵੀ ਦੇਖ ਕੇ ਗਏ 100-100 ਰੁਪਏ ਵਿਚਾਰੇ ਸਾਰੇ ਹੋਈ ਚਲੋ ਉਹ ਤੋਂ ਨਿਆਣਾ ਸੀ ਉਹਨਾਂ ਨੇ ਲਾੜ ਬੋਡੀਆਂ ਨਾਲ ਗੱਲਾਂ ਬਾਤਾਂ ਸਹੀ ਕਰਦਾਂ ਸੀ ਜੀ ਉਹ ਬੋਲਣ ਨਹੀਂ ਜਾਣਦਾ ਸੀ ਚਲੋ ਜੀ ਉਸ ਤੋਂ ਬਾਅਦ ਜਦੋਂ ਉਹ ਬੋਲਣ ਲੱਗ ਗਿਆ ਉਸ ਤੇ ਬੁੜੀਆਂ ਆਉਣ ਲੱਗੀਆਂ ਇਹਦੇ ਬੱਚੇ ਆਉਣ ਲੱਗੇ ਇਹਦੀ ਬਹੂ ਆਉਣ ਲੱਗੀ ਘਰ ਵਾਲੀ ਮੰਨ ਲਈ ਚਲੋ ਉਸ ਤੋਂ ਬਾਅਦ ਸਾਨੂੰ ਪੂਰਾ ਯਕੀਨ ਹੋ ਗਿਆ ਜੀ ਵੀ ਇਹਦਾ ਜਨਮ ਹੈਗਾ ਸਹੀ ਬਾਕੀ ਗੱਲ ਸਹੀ ਪਿਛਲੇ ਜਨਮ ਚ ਮੌਤ ਕਿਵੇਂ ਹੋਈ ਸੀ ਮੌਤ ਇਹ ਐਕਸੀਡੈਂਟ ਹੋ ਗਿਆ ਜੀ ਇਹਦੇ ਵੀ ਮੋਟਰਸਾਈਕਲ ਤੇ ਕੋਈ ਗੱਡੀ ਮਾਰ ਗਈ ਮੋਕੇ ਤੇ ਕਿਸ ਨੇ ਇਸ ਦੀ ਹੱਲ ਮਦਦ ਨਹੀਂ ਕੀਤੀ ਸੀ ਨਾ ਜੋ ਕੌਣ ਲਵੇ ਲੱਗਦਾ ਜੀ ਹੁਣ ਤੁਹਾਨੂੰ ਪਤਾਗਾ ਆਲਾ ਕਹਿੰਦਾ ਆਪਣੇ ਗਾਲ ਨਾ ਪਈ ਜੀ ਆਪਣਾ ਉਹ ਨਾ ਹੋਵੇ ਬੋਹ ਨਾ ਹੋਵੇ ਕਿਸੇ ਨੇ ਨਹੀਂ ਚੱਕਿਆ ਤੇ ਇਹਦੇ ਘਰ ਦੇ ਨੂੰ ਪਤਾ ਲੱਗ ਗਿਆ ਜੀ ਉਹ ਚਾਕੇ ਚੰਡੀਗੜ੍ਹ ਲੈ ਗਏ ਜੀ ਬਸ ਇਹ ਰਸਤੇ ਜੀ ਖਤਮ ਹੋ ਗਏ ਜੀ ਕਿਸ ਤਰ੍ਹਾਂ ਦੇਖਦੇ ਹਾਂ ਪੁਨਰ ਜਨਮ ਵਾਕਈ ਹੁੰਦਾ ਤੁਹਾਡੇ ਨਾਲ ਸਾਨੂੰ ਤਾਂ ਜੀ ਯਕੀਨ ਹੈ ਜੀ ਸਾਨੂੰ ਯਕੀਨ ਹੈ ਲੋਕ ਹੁਣ ਕਮੈਂਟ ਕਰਦੇ ਨੇ ਚਲੋ ਕੋਈ ਗੱਲ ਨਹੀਂ ਕਮੈਂਟ ਕਰੀਏ ਸਾਨੂੰ ਕੋਈ ਗਿੱਲਾ ਸਿਕਵਾ ਕੋਈ ਹੈ ਨਹੀਂਗਾ ਜੀ ਕਰੀ ਜਾਣ ਦੇ ਕੋਈ ਸੱਧਾ ਕਰਦਾ ਤਾਂ ਵੀ ਚੰਗਾ ਮਾੜਾ ਕਰਦਾ ਤਾਂ ਵੀ ਚੰਗਾ ਜੀ ਸਾਨੂੰ ਕੋਈ ਗਿੱਲਾ ਸਿਕਵਾ ਨਹੀਂ ਹਾਲਾਤ ਕੀ ਨੇ ਤੁਸੀਂ ਕਮਾਉਣਾ ਜੀ ਮੈਂ ਕੱਲਾ ਜਾਣਾ ਜੀ ਮੈਂ ਵੀ ਅਨਪੜਾ ਹਾਂਗਾ ਦੋ ਮਹੀਨੇ ਸਾਂ ਰੱਖਦੇ ਆ ਬਸ ਦੁੱਧ ਦਾ ਦੁੱਧ ਤੇ ਟਾਈਮ ਪਾਸ ਹੁੰਦਾ ਜੀ ਹੁਣ ਇਹਦੀ ਸੋਚ ਬੜੀ ਉੱਚੀ ਹੈ ਜੀ ਇਹ ਇਹ ਕਹਿੰਦਾ ਜੀ ਟਰੈਕਟਰ ਲਿਆਉਣਾਗਾ ਵੱਡਾ ਟਰੈਕਟਰ ਲਿਆਉਣਾਗਾ ਜੇ ਕੋਈ ਹੋਰ ਲਿਆਊਗਾ ਜੀ ੜੀ ਹੋਏ ਫਰਾਂ ਨੇ ਟਰੈਟਰ ਲਿਆਂਦਾ ਆਪਾਂ ਲਈਏ ਕਦੇ ਨਾ ਕੋਈ ਨਾ ਲਿਆਵਾਂਗੇ ਬਈ ਹੌਲੀ ਹੌਲੀ ਲਿਆਵਾਂਗੇ ਆਪਣੇ ਕੋਲ ਹੈਗੇ ਆ ਜੇ ਕੋਈ ਗੱਲ ਨਹੀਂ ਲਿਆਵਾਂਗੇ ਬਸ ਆਏਗੇ ਕਿ ਸਾਰ ਦਿੰਨੇ ਆ ਜੀ ਬਸ ਆਹ ਜੀ ਇੱਲਾ ਨਹੀਂ ਉਹ ਕਿੱਥੋਂ ਲਈ ਜੀ ਟਰੈਟ ਠੇਕੇ ਤੇ ਵਹਣ ਲੈ ਕੇ ਕਰਦੇ ਆ ਜੀ ਕੋਈ ਮਾਰ ਪਈਗੀ ਠ ਮਾਰ ਪਈ ਹੁਣ ਤੁਹਾਨੂੰ 80 80 ਦੇ ਰੇਟ ਦੇ ਵਹਣ ਹੋ ਰਹੇ ਨੇ ਜੀ ਕੀ ਬਚਦਾ ਗੱਲ ਤੇ ਵਿੱਚੋਂ ਜੀ ਤੋਂ ਕਹਿੰਦਾ ਭਾਬਾ ਸੁਪਨੇ ਬੱਚੇ ਦੇ ਵੱਡੇ ਨੇ ਪਰ ਤੁਸੀਂ ਸਮਰਥ ਨਹੀਂ ਹੈਗੇ ਨਾ ਜੀ ਨਾ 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 ਸਮਰਥ ਕਿੱਥੇ ਕੀ ਵੀ ਕਰਨਾ ਚਾਹੁੰਦਾ ਕੀ ਤਾਂ ਜੀ ਜੇ ਕੋਈ ਇਹਦੀ ਹੈਲਪ ਕਰ ਦੇ ਚਲੋ ਇਹਦੇ ਸੁਪਨੇ ਵੀ ਵੱਡੇ ਹੋ ਜਾਣ ਜੀ ਸਾਨੂੰ ਵੀ ਕੋਈ ਹੋ ਹੋ ਜਾ ਮਾਣਾ ਮੋਟਾ ਅਸੀਂ ਆਪਾਂ ਠੇਕੇ ਸਿੱਦੇ ਵਾਹਣ ਦਾ ਖੜਾ ਛੜ ਦਈਏ ਜੀ ਨਾਲ ਇਹਦੀ ਹੋ ਹੋ ਜਾ ਮਾੜੀ ਮੁੱਟੀ ਕੋ ਹੈਲਪ ਜਿਵੇਂ ਕਹਿੰਦਾ ਕੋਈ ਵੱਡਾ ਟਰੈਡ ਲੈ ਗਈ ਜੀ ਇਹਦੇ ਸੁਪਨੇ ਪੂਰੇ ਹੋ ਜਾਣ ਜੀ ਪਿਛਲੇ ਜਨਮ ਵਾਲੀ ਫੈਮਲੀ ਆ ਉਹਦੇ ਵੱਲੋਂ ਕੋਈ ਸਪੋਰਟ ਨਹੀਂ ਲੱਗਿਆ ਨਾ ਜਦੋਂ ਆਪ ਵਿਚਾਰੇ ਗਰੀਬ ਨੇ ਜੀ ਉਹਨਾਂ ਨੇ ਹਾਂ ਜੀ ਉਹ ਵੀ ਗਰੀਬ ਨੇ ਜੀ ਉਹ ਟਾਈਮ ਪਾਸ ਹੁਣ ਅੱਜ ਕੱਲ ਘਰਾਂ ਦੇ ਮਸਾ ਹੁੰਦੇ ਨਹੀਂ ਜੀ ਹਾਂ ਜੀ ਹਾਂਜੀ ਭਾਂਜੀ ਕੀ ਨਾਮ ਤੁਹਾਡਾ ਪਰਮੇਧਾ ਠੀਕ ਹੈ ਪਰਤੀਕ ਤੇ ਤੁਹਾਨੂੰ ਕੀ ਲੱਗਦਾ ਜੀ ਮਾਤਾ ਜੀ ਠੀਕ ਹੈ ਕਿਸ ਤਰ੍ਹਾਂ ਲੱਗਦਾ ਬੱਚਾ ਦਾਵਾ ਕਰ ਰਿਹਾ ਕਿ ਪੂਰ ਜਨਮ ਹੋਇਆ ਵਾਕਈ ਤੁਹਾਨੂੰ ਲੱਗਦਾ ਸੱਚਾਈ ਲੱਗਦੀ ਹੈ ਹਾਂ ਜੀ ਜੀ 100% ਸੱਚਾਈ ਹੈ ਇਹ ਲੱਗਦਾ ਇਹ ਸਾਨੂੰ ਹੈਗੀ ਹੈ ਸੱਚਾਈ ਇਸ ਗੱਲ 'ਚ ਕੋਈ ਝੂਠ ਨਹੀਂ ਹੈਗਾ ਜੀ ਠੀਕ ਹੈ ਕਿੰਨੀ ਉਮਰ 'ਚ ਇਸ ਨੂੰ ਸੁਰਤਾ ਦੀ ਸੀ ਗੱਲਾਂ ਕਰਨ ਲੱਗੀਆਂ ਸੀ ਪਿਛਲੇ ਜਨਮ ਦੀਆਂ ਇਹ 4-5 ਸਾਲ ਦੀ ਸੀ ਵੀਰੇ ਜਦੋਂ ਸਾਨੂੰ ਵੈਸੇ ਤਾਂ ਸਾਨੂੰ ਛੋਟੇ ਹੁੰਦੇ ਤੇ ਤੇ ਹਰਕਤਾਂ ਦੀ ਪਤਾ ਲੱਗਣ ਲੱਗਿਆ ਸੀਗਾ ਵੀ ਜਦੋਂ ਇਹ ਜੀ ਹਰਕ ਦੇ ਦਿੱਤੇ ਹਾਂ ਛੋਟੇ ਹੁੰਦੇ ਸੀ ਸਾਣੇ ਬੰਦੇ ਲੀਆਂ ਸੀ ਅੱਛਾ ਜੀ ਹਾਂਜੀ ਕਿੱਦਾਂ ਇੱਕ ਉਦਾਹਰਨ ਦੋਗੇ ਉਦਾਹਰਨ ਵੀਰੇ ਜਿਵੇਂ ਅਸੀਂ ਛੋਟੇ ਜਿਹੇ ਹੁੰਦੇ ਨੂੰ ਉਹਨੂੰ ਸਾਈਕਲ ਹੀ ਲੈ ਕੇ ਦਿੱਤੀ ਇਹ ਹਜੇ ਹੈਗਾ ਸੀ ਇਹ ਤਿੰਨ ਸਾਲ ਦਾ ਉਹ ਜਿਹੜੀ ਤਿੰਨ ਟੈਰਾਂ ਦੇ ਬੱਚੇ ਜ ਉਹਨੂੰ ਕੋਈ ਇਹਨੂੰ ਡਰਾਈਵਰੀ ਸ਼ੁਰੂ تھی ਤੇ ਦੋ ਤਿੰਨ ਸਾਲ ਦਿੱਤੇ ਨਾ ਤੇ ਪਤਾ ਲੱਗਣ ਲੱਗਾ ਸੀ ਵੀ ਇਹ ਵੀ ਹੈਗੀ ਹੈ ਵੀ ਬਾਕੀ ਇਹ ਚ ਕੋਈ ਗੱਲ ਨਹੀਂ ਵੀ ਉਹ ਨੂੰ ਕਢਾ ਐਵੇਂ ਚਲਾਉਂਦਾ ਜਿਵੇਂ ਆਪਾਂ ਵੀ ਬੱਚਾ ਨੇ ਚਲਾਉਂਦਾ ਕਦੇ ਨਹੀਂ ਕਰਸੇ ਜੇ ਮਾਰੀ ਨਹੀਂ ਕਦੇ ਡਿੱਗੀ ਨਹੀਂ ਵੀ ਮਾੜੇ ਜੇ ਥਾਂ ਚ ਮੋੜ ਲੈਂਦਾ ਅਸੀਂ ਕਹਿੰਦੇ ਵੀ ਇਹ ਡਿੱਗੂਗਾ ਇਹ ਇੱਕੇ ਲੱਖ ਤੇ ਬ੍ਰੇਕ ਮਾਰ ਕੇ ਮੋੜਦਾ ਸੀ ਕਹਿੰਦੇ ਬੜਾ ਪੱਕਾ ਡਰਾਈਵਰ ਹੈਗਾ ਇਹ ਅੱਛਾ ਹਾਂ ਤੇ ਪਿਛਲੇ ਚੰਨ ਚ ਵੀ ਇਹ ਟਰੈਕਟਰ ਜਾਂ ਡਰਾਈਵਰੀ ਡਰਾਈਵਰੀ ਬਹੁਤ ਕਰੀ ਹੈ ਇਹਨੇ ਇਹਨੂੰ ਹੁਣ ਵੀ ਡਰਾਈਵਰੀ ਦੀ ਸ਼ੌਂਕ ਹੈ ਇਹਦੇ ਡ੍ਰੀਮ ਬਹੁਤ ਵੱਡੇ ਵੱਡੇ ਨੇ ਜੀ ਸੁਪਨੇ ਅੱਛਾ ਜੀ ਹਾਂਜੀ ਕੀ ਡ੍ਰੀਮ ਹੈ ਜੀ ਇਹਨਾਂ ਦਾ ਇਹਨਾਂ ਦਾ ਸੁਪਨਾ ਹੈ ਵੀਰ ਜੀ ਵੱਡੇ ਵੱਡੇ ਟਰੈਕਟਰ ਲੈਣੇ ਮੰਮੀ ਮੈਂ ਫਾਰਮ ਕਰਨਾ ਮੰਮੀ ਮੈਂ ਦੋ ਦਿਨ ਡਰਾਈਵਟ ਲਾਉਂਗਾ ਮੰਮੀ ਮੈਂ ਬਾਹਰੇ ਜਾਣਾਗਾ ਮੈਂ ਵੱਡੇ ਟਰਾਲੇ ਚਲਾਇਆ ਕਰੂੰਗਾ ਬਾਕੀ ਸਿਰੇ ਸੰਤਾਂ ਦਾ ਜੀ ਜਿਵੇਂ ਵੱਡੀਆਂ ਮਸ਼ੀਨਾਂ ਨੇ ਗਿਆ ਸਾਰਾ ਦਿਨ ਗੇਮ ਖੇਡੂ ਤਾਂ ਵੀ ਮਸ਼ੀਨਾਂ ਦੀ ਮੋਬਾਈਲ ਤੇ ਗੇਮ ਹੂੰ ਦੇਖੂਗਾ ਵੀਡੀਓ ਦੇਖੂਗਾ ਉਹ ਵੀ ਟਰੈਕਟਰ ਨੇ ਟੋਚਨ ਪਾਉਣ ਦਾ ਹੀ ਬਸ ਤੁਸੀਂ ਸੋਚਿਆ ਵੀ ਇਹਦੇ ਸੁਪਨੇ ਬੱਚੇ ਦੇ ਪੂਰੇ ਕਰਨੇ ਤੁਸੀਂ ਨਾ ਵੀਰ ਜੀ ਅਸੀਂ ਸਾਥੋਂ ਨਹੀਂ ਹੁੰਦੇ ਇਹਨੇ ਸੁਪਨੇ ਪੂਰੇ ਸਾਡਾ ਤਾਂ ਘਰ ਦਾ ਗੁਜ਼ਾਰਾ ਹੀ ਮਸਾ ਚੱਲਦਾ ਵੀਰ ਜੀ ਅੱਛਾ ਜੀ ਹਾਂਜੀ ਇੱਕ ਕਿੱਲਾ ਜ਼ਮੀਨ ਦਾ ਹੀ ਬਸ ਇਹਦੇ ਡੈੜੀ ਆਣ ਪੜਨੇ ਖੇਤੀ ਤੋਂ ਬਿਨਾ ਹੋਰ ਕੁਝ ਕਰ ਨਹੀਂ ਸਕਦੇ ਠੇਕੇਦਾਰਾਂ ਨੂੰ ਪਤਾ ਹੀ ਕੀ ਬੱਚ ਦਾ ਅੱਜ ਕੱਲ ਲੈ ਕੇ ਹਾਂਜੀ ਹਾਂ ਬਸ ਇੱਕ ਬਾਕੀ ਹੋਰ ਸੰਦ ਤਾਂ ਹੈ ਨਹੀਂ ਕੋਈ ਟਰੈਕਟਰ ਬਸ ਉਹਦੇ ਸਿਰ ਤੇ ਬਸ ਇੱਕ ਠੇਕੇਦਾਰਾਂ ਦਾ ਕੰਮ ਕਰੀ ਜਾਂਦੇ ਨੇ ਜੀ ਹਾਂਜੀ ਕੀ ਪੀਲ ਕਰਨਾ ਚਾਹੁੰਦਾ ਅਪੀਲ ਤਾਂ ਮੈਂ ਹੀ ਕਰਨਾ ਚਾਹੁੰਦਾ ਵੀਰ ਜੀ ਜੇ ਕੋਈ ਬੱਚੇ ਨੂੰ ਸਪੋਰਟ ਕਰਨਾ ਚਾਹੁੰਦਾ ਹੈ ਬੱਚੇ ਦੇ ਸੁਪਨੇ ਪੂਰੇ ਕਰਨਾ ਚਾਹੁੰਦਾ ਠੀਕ ਵੀ ਸਾਡੇ ਨਾਲ ਸੰਪਰਕ ਕਰ ਸਕਦਾ 95 ਮੇਰਾ ਸਾਡਾ ਨੰਬਰ ਹੈ ਜੀ 9501383332 ਜੀ ਵੀ ਜੇ ਕੋਈ ਬੱਚੇ ਨੂੰ ਹੈਲਪ ਕਰਨਾ ਚਾਹੁੰਦਾ ਵੀ ਇਹਦੀ ਵਾਦਤ ਵੀ ਬੱਚੇ ਦੇ ਸੁਪਨੇ ਪੂਰੇ ਹੋਣ ਵੀ ਰਿਹਾ ਉਹਨਾਂ ਦਾ ਵੀ ਧੰਨਵਾਦ ਹੈ ਜੇ ਕੋਈ ਕਰਦਾ ਹੈਲਪ ਨਹੀਂ ਪਿਛਲੇ ਚੰਨ ਚ ਜਿਹੜੀ ਇਹਨਾਂ ਦੀ ਫੈਮਿਲੀ ਸੀ ਉਹਨਾਂ ਵੱਲੋਂ ਵੀ ਕੋਈ ਸਪੋਰਟ ਮਿਲ ਰਿਹਾ ਨਾ ਨਹੀਂ ਵੀਰ ਜੀ ਉਹ ਤਾਂ ਫਿਰ ਆਪ ਹੀ ਹੁਣ ਵਿਚਾਰੇ ਆਪਣਾ ਟਾਈਮ ਪਾਸ ਹੀ ਅੱਜ ਕੱਲ ਜਿਵੇਂ ਕਹਿੰਦੇ ਮਗਾਈ ਜਿਆਦਾ ਆਪਦਾ ਟਾਈਮ ਪਾਸ ਹੀ ਵਾਲੇ ਦਾ ਮਸਾ ਹੁੰਦਾ ਹੈ ਠੀਕ ਹੈ ਉਹਨਾਂ ਦਾ ਤਾਂ ਕੋਈ ਹੈਲਪ ਨਹੀਂ ਵੀਰ ਸੋ ਤੁਹਾਨੂੰ ਯਕੀਨ ਹੈ ਵਾਕਈ ਪੁਨਰ ਜਨਮ ਹੁੰਦਾ ਹੈ ਹਾਂ ਵੀਰ ਜੀ ਸਾਨੂੰ ਤਾਂ ਯਕੀਨ ਹੈ ਸਾਡੇ ਦਾ ਜਦੋਂ ਮੂਰੀ ਹੈਗੀ ਗੱਲ